ਇਸ ਟਾਈਮ ਤੇ ਦਿਲਜੀਤ ਦੋਸਾਂਝ ਨੂੰ ਲੈ ਕੇ ਅਸੀਂ ਦੇਖ ਰਹੇ ਹਾਂ ਬਹੁਤ ਕੰਟਰੋਵਰਸੀ ਹੋ ਰਹੀ ਹੈ, ਬਹੁਤ ਵਿਰੋਧ ਕੀਤਾ ਜਾ ਰਿਹਾ ਹੈ। ਤੁਹਾਨੂੰ ਕੀ ਲੱਗਦਾ, ਦਿਲਜੀਤ ਦਾ ਵਿਰੋਧ ਹੋਣਾ ਚਾਹੀਦਾ ਜਾਂ ਨਹੀਂ ਹੋਣਾ ਚਾਹੀਦਾ?
ਅ ਮੇਰੇ ਖਿਆਲ 'ਚ ਦਿਲਜੀਤ ਦੋਸਾਂਝ ਦਾ ਵਿਰੋਧ ਨਹੀਂ ਹੋਣਾ ਚਾਹੀਦਾ, ਕਿਉਂਕਿ ਉਹ ਇੱਕ ਫਿਲਮ ਦਾ ਪਾਤਰ ਹੈ, ਉਹ ਪ੍ਰੋਡਿਊਸਰ ਨਹੀਂ ਹੈ, ਉਹ ਨਾ ਹੀ ਮੇਰੇ ਖਿਆਲ ਦੇ ਵਿੱਚ ਉਹਨੇ ਸਟੋਰੀ ਲਿਖੀ ਹੈ, ਉਹ ਇੱਕ ਪਾਤਰ ਹੈ, ਐਕਟਰ ਹੈ ਉਹ।
ਹੂੰ।
ਤੇ ਜਦੋਂ ਫਿਲਮ ਬਣੀ ਸ਼ਾਇਦ ਉਦੋਂ, ਹਾਲਾਂਕਿ ਸਾਡੇ ਪਾਕਿਸਤਾਨ ਦੇ ਨਾਲ ਹਾਲਾਤ ਤਾਂ ਪਿਛਲੇ ਕਈ ਸਾਲਾਂ ਤੋਂ ਸੁਖਾਵੇਂ ਨਹੀਂ ਹਨ, ਜਦੋਂ ਸ਼ਾਹਰੁਖ ਖਾਨ ਦੀ ਇੱਕ ਫਿਲਮ ਆਈ ਸੀ, ਉਹਦੇ ਵਿੱਚ ਇੱਕ ਮੀਰਾ ਆਰਟਿਸਟ ਸੀ ਉਹਦੇ 'ਚ ਪਾਕਿਸਤਾਨ ਦੀ, ਉਸ ਹਾਂ ਮਾਹਿਰਾ ਸ਼ਾਇਦ, ਉਹਦੇ ਕਰਕੇ ਵੀ ਬੜੀ ਕੰਟਰੋਵਰਸੀ ਹੋਈ ਸੀ।
ਮਾਹਿਰਾ।
ਉਸ ਤੋਂ ਬਾਅਦ ਸ਼ਾਇਦ ਪ੍ਰੋਡਿਊਸਰਾਂ ਨੂੰ ਥੋੜ੍ਹਾ ਜਿਹਾ ਸੁਚੇਤ ਹੋ ਕੇ, ਸਾਵਧਾਨ ਹੋ ਕੇ ਕੰਮ ਕਰਨਾ ਚਾਹੀਦਾ, ਕਿਉਂਕਿ ਇਹ ਮਾਮਲਾ ਬੜਾ ਸੰਜੀਦਾ ਹੈ। ਹਿੰਦੁਸਤਾਨ ਪਾਕਿਸਤਾਨ ਦਾ ਮਾਮਲਾ ਇੰਨਾ ਸਰਲ ਨਹੀਂ ਹੈ ਜਿੰਨਾ ਆਮ ਪੜੋਸੀਆਂ ਦਾ ਹੁੰਦਾ। ਉਹਦੇ ਜਦੋਂ ਵੀ ਸਾਡਾ ਕੋਈ ਜਵਾਨ ਮਰਦਾ ਜਾਂ ਜਦੋਂ ਸਾਡੇ ਇੱਥੇ ਮੌਤਾਂ ਹੁੰਦੀਆਂ ਨੇ, ਉਹ ਸਾਡੀ ਪੂਰੀ ਨੇਸ਼ਨ 'ਤੇ ਉਸ ਦਾ ਅਸਰ ਪੈਂਦਾ। ਔਰ ਫਿਰ ਉਹਨਾਂ ਦੇ ਜਿਹੜੇ ਬਿਆਨ ਆਉਂਦੇ ਨੇ ਕਿ ਜੀ ਇਹ ਤਾਂ ਇੰਡਸਟਰੀ ਦਾ ਪਾਸਵਰਡ ਹੀ ਸਾਡੇ ਕੋਲੇ ਹੈ, ਇਹ ਤਾਂ ਜੀ ਸਾਡੇ ਬਿਨਾਂ ਇਹ ਪੰਜਾਬੀ ਇੰਡਸਟਰੀ ਸਰਵਾਈਵ ਨਹੀਂ ਕਰ ਪਾਏਗੀ।
ਜੀ। ਹੂੰ।
ਤੋ ਇਹ ਮੇਰੇ ਖਿਆਲ ਦੇ ਵਿੱਚ ਹੁਣ ਸਮਾਂ ਉਹ ਆ ਗਿਆ ਕਿ Punjabi music industry, Punjabi film industry ਔਰ ਪੰਜਾਬੀ ਔਰ ਬਾਲੀਵੁੱਡ ਇੰਡਸਟਰੀ ਨੂੰ ਹਿੰਦੁਸਤਾਨ ਦੇ ਹੀ ਆਰਟਿਸਟਾਂ ਨੂੰ ਲੈ ਕੇ ਕੰਮ ਕਰਨਾ ਚਾਹੀਦਾ। ਹਿੰਦੁਸਤਾਨ 'ਚ ਟੈਲੈਂਟ ਦੀ ਕਮੀ ਨਹੀਂ ਹੈ। ਹਿੰਦੁਸਤਾਨ ਦੇ ਪੰਜਾਬੀ, ਸਪੈਸ਼ਲੀ ਪੰਜਾਬ ਦੇ ਵਿੱਚ ਇੰਨਾ ਟੈਲੈਂਟ ਭਰਿਆ ਪਿਆ ਕਿ ਤੁਸੀਂ ਕਾਹਦੇ ਲਈ ਪਾਕਿਸਤਾਨੀ ਆਰਟਿਸਟ ਨੂੰ ਸਾਈਨ ਕਰਦੇ ਹੋ? ਇਹ ਜ਼ਰੂਰੀ ਤਾਂ ਨਹੀਂ ਹੈ ਕਿ ਤੁਸੀਂ ਹਰ ਪ੍ਰੋਜੈਕਟ ਦੇ ਵਿੱਚ ਪਾਕਿਸਤਾਨ ਦਾ ਆਰਟਿਸਟ ਲਓ।
ਹੂੰ।
ਤੇ ਮੇਰੇ ਖਿਆਲ ਦੇ ਵਿੱਚ ਵਿਰੋਧ ਆਪਣੀ ਜਗ੍ਹਾ ਠੀਕ ਹੈ, ਪਰ ਇਹ ਵਿਰੋਧ ਫਿਲਮ ਦਾ ਹੋ ਸਕਦਾ, ਦਿਲਜੀਤ ਦੋਸਾਂਝ ਦਾ ਨਹੀਂ ਹੋ ਸਕਦਾ।
ਹੂੰ। ਜੀ।
ਦਿਲਜੀਤ ਦੋਸਾਂਝ ਨੇ ਪੰਜਾਬੀ ਮਿਊਜ਼ਿਕ ਦਾ, ਪੰਜਾਬੀ ਪਰਸਨੈਲਿਟੀ ਦਾ, ਪਗੜੀ ਦਾ ਪੂਰੀ ਦੁਨੀਆ 'ਚ ਨਾਮ ਰੌਸ਼ਨ ਕੀਤਾ।
ਜੀ।
ਜਿਸ ਲੈਵਲ 'ਤੇ ਉਹ ਪੰਜਾਬੀ ਮਿਊਜ਼ਿਕ ਨੂੰ ਲੈ ਕੇ ਗਿਆ, ਸਾਰੇ ਪੰਜਾਬੀਆਂ ਨੂੰ, ਸਾਰੇ ਹਿੰਦੁਸਤਾਨੀਆਂ ਨੂੰ ਨੂੰ ਉੱਤੇ ਮਾਣ ਹੋਣਾ ਚਾਹੀਦਾ ਔਰ ਬੀਇੰਗ ਏ ਪੰਜਾਬੀ ਸਾਨੂੰ ਜ਼ਿਆਦਾ ਪ੍ਰਾਊਡ ਹੋਣਾ ਚਾਹੀਦਾ।
ਜੀ।
ਦਿਲਜੀਤ ਦਾ ਵਿਰੋਧ ਹੋਣਾ ਨਹੀਂ ਚਾਹੀਦਾ। ਫਿਲਮ ਦਾ ਵਿਰੋਧ ਤੁਸੀਂ ਕਰ ਸਕਦੇ ਹੋ, ਠੀਕ ਹੈ, ਕਿਉਂਕਿ ਫਿਲਮ ਬਣੀ ਹੈ, ਫਿਲਮ ਰਿਲੀਜ਼ ਨਹੀਂ ਹੋਣ ਦੇ ਰਹੀ, ਉਹ ਸਾਡਾ ਅਧਿਕਾਰ ਹੈ ਹਿੰਦੁਸਤਾਨੀਆਂ ਦਾ ਕਹਿਣਾ ਕਿ ਅਸੀਂ ਇਹ ਰਿਲੀਜ਼ ਨਹੀਂ ਹੋਣ ਦੇਵਾਂਗੇ, ਤੁਸੀਂ ਆਪਣੀ ਵੋਟ ਦੇ ਸਕਦੇ ਹੋ। ਬਾਕੀ ਸੈਂਸਰ ਬੋਰਡ ਔਰ ਗਵਰਨਮੈਂਟ ਦੇ ਹੱਥ ਹੈ। ਬਟ ਇਹ ਹੈ ਕਿ ਆਪਾਂ ਇਹ ਚਾਹੁੰਦੇ ਹਾਂ ਕਿ ਦਿਲਜੀਤ ਬਾਈ ਜੀ ਹੋਣ ਜਾਂ ਅਮਰਿੰਦਰ ਗਿੱਲ ਹੋਏ ਜਾਂ ਬਾਕੀ ਜਿੰਨੇ ਵੀ ਆਰਟਿਸਟ ਮੇਰੀ ਗੱਲ ਸੁਣ ਰਹੇ ਹਨ, ਆਪਾਂ ਨੂੰ ਆਪਣੇ ਕਲਾਕਾਰਾਂ ਨੂੰ, ਪੰਜਾਬੀ ਦੇ ਜਿਹੜੇ ਆਪਣੇ ਪੰਜਾਬ ਦੇ, ਹਿੰਦੁਸਤਾਨ ਵਾਲੇ ਪੰਜਾਬ ਦੇ ਕਲਾਕਾਰ ਹੈ, ਉਹਨਾਂ ਨੂੰ ਲੈ ਕੇ ਹੀ ਕੰਮ ਕਰਨਾ ਚਾਹੀਦਾ ਤਾਂ ਕਿ ਅਸੀਂ ਆਪਣੀ ਪੰਜਾਬੀ ਇੰਡਸਟਰੀ ਨੂੰ, ਪੰਜਾਬੀ ਕਲਾਕਾਰਾਂ ਨੂੰ ਹੋਰ ਅੱਗੇ ਲੈ ਜਾ ਸਕੀਏ।